ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel. ਅੱਜ ਆਪਾਂ ਫੇਰ ਚੱਲੇ ਸੀ ਗੁਰਦੁਆਰੇ ਤੇ ਅੱਜ ਪੰਚਮੀ ਵੀ ਆ, ਮੱਥਾ ਮੁੱਥਾ ਟੇਕ ਕੇ ਆਈਏ ਤੇ ਸੇਵਾ ਵੀ ਆ, ਤੁਹਾਨੂੰ ਦਿਖਾਉਨੇ ਆ। ਚਲੋ ਜੁੜੇ ਰਹੋ, ਮਿਲਦੇ ਆ ਤੁਹਾਨੂੰ ਗੁਰਦੁਆਰੇ ਜਾ ਕੇ। ਚਲੋ ਜੀ, ਠੀਕ ਆ। ਗੱਡੀ ਸਟਾਰਟ ਕਰਕੇ ਗਰਮ ਹੋਣ ਤੇ ਲਾਈ ਹੋਈ ਸੀ ਬੜੇ ਦਿਨ ਬਾਅਦ, ਇਹ ਵੀ ਵਿਚਾਰੀ ਅੱਜ ਬਾਹਰ ਨਿਕਲੂਗੀ, ਖਾਸੇ ਦਿਨ ਹੋ ਗਏ। ਇੱਕ ਤਾਂ ਇੱਥੋਂ ਕੱਢਣਾ ਵੀ ਟਾਸਕ ਆ। ਨਿਕਲ ਜੀ ਆਰਾਮ ਨਾਲ, ਨਿਕਲ ਗਈ, ਨਿਕਲ ਗਈ, ਨਿਕਲ ਗਈ, ਨਿਕਲ ਗਈ, ਨਿਕਲ ਗਈ। ਓਏ, ਸਾਡੇ ਤਾਂ ਸਾਰੇ ਮਲਟੀ ਟਾਸਕ, ਆਫ ਰੋਡਿੰਗ ਸਭ ਕੁਝ ਇੱਕੇ ਜਗ੍ਹਾ ਤੇ ਹੋ ਜਾਂਦਾ। ਇਹ ਖੰਭੇ 'ਚ ਬਚ ਗਈ, ਬਚ ਗਈ, ਬਚ ਗਈ। ਚਲੋ ਜੀ, ਇੱਕ ਇਹਦੀ ਕੈਮਰਾ ਕੁਆਲਿਟੀ ਨਹੀਂ ਹੈਗੀ। ਅੰਦਰ ਜਿੰਦਾ ਲਾਇਆ ਹੁੰਦਾ ਸੀ, ਹੁਣ ਇਹ ਵੀ ਨਹੀਂ ਧਿਆਨ ਚ ਦੇਖੀਏ। ਚਲੋ, ਉਹ ਬੜੇ ਇੰਨੇ ਚਿਰ ਚ ਥੋੜੀ ਜਿਹੀ ਹੋਰ ਗਰਮ ਹੋ ਜਾਵੇ, ਇਹਦੇ ਸ਼ੀਸ਼ੇ ਸ਼ੂਸ਼ੇ ਵੀ ਖੋਲ ਲਈਏ। ਅੰਕਲ ਹੋਣੀ ਸੈਰਾਂ ਤੇ। ਵਾਹ ਜੀ ਵਾਹ, ਆ ਵੀ ਸ਼ੀਸ਼ਾ ਖੋਲ ਲਈਏ। ਇਹ ਲਾਤਾ ਸੀ, ਲਾਤਾ ਸੀ ਤੇ ਆ ਰਹਿ ਗਿਆ। ਚਲੋ ਮਿਲਦੇ ਹਾਂ ਤੁਹਾਨੂੰ ਗੱਡੀ 'ਚ ਬਹਿ ਕੇ। ਗੁਰਦੁਆਰੇ ਜੀ ਅਸੀਂ ਪਹੁੰਚ ਚੁੱਕੇ ਆ ਤੇ ਆ ਬਾਈ ਜੀ ਸਾਡੇ ਹਜੇ ਦਸਤਾਰਬੰਦੀ ਕਰਨ ਲੱਗੇ ਨੇ। ਪਤਾ ਨਹੀਂ ਜੇ ਸਿੱਖੀ ਨਾਲ ਇੰਨਾ ਹੀ ਪਿਆਰ ਹੈ, ਪੱਗ ਬੰਨ੍ਹ ਲਿਆ ਕਰੋ ਵੀਰੇ।
ਚਿੱਤ ਕਰਾਂ ਫੇਰ ਰੱਖ ਲਵਾਂ ਫੇਰ ਤੋਂ, ਚਿੱਤ ਕਰੇ ਕੇਸ।
ਕੀ ਕਹਿਣਾ ਚਾਹੁੰਦੇ ਹੋ?
ਬਸ ਕਹਿ ਲੈਣ ਦੇ। ਜਿਨ੍ਹਾਂ ਨੇ ਵਾਲ ਬੰਨੇ ਉਹ ਵੀ ਬੰਨ, ਜਿਨ੍ਹਾਂ ਨੇ ਵਾਲ ਕੱਟੇ।
ਕੀ ਜਿਨ੍ਹਾਂ ਨੇ ਵਾਲ ਬੰਨੇ?
ਕਹਿੰਦਾ ਜਿਨ੍ਹਾਂ ਨੇ ਵਾਲ ਬੰਨੇ ਉਹ ਵੀ ਬੰਨਦੇ ਆ ਪਰਨੇ, ਜਦੋਂ ਲੋੜ ਕੌਮ ਨੂੰ ਲਾਉਂਦੇ ਵੇਖੇ ਧਰਨੇ।
ਓ ਮਾਈ ਗੌਸ਼। ਅੱਜ ਪਹਿਲਾਂ ਹਜੇ ਮੱਥਾ ਤਾਂ ਟੇਕ ਲਈਏ।
ਬਹੁਤ ਵੱਡੀ ਗੱਲ ਕਹਿ ਗਿਆ।
ਕੁਛ
ਉਵੇਂ ਵੱਡਾ ਆ ਤੂੰ। ਤੁਹਾਨੂੰ ਅੱਜ ਤੋਂ 20 ਸਾਲਾਂ ਬਾਅਦ ਸਮਝ ਆਊਗੀ ਇਹ ਗੱਲ।
ਤੁਸੀਂ ਆਪਣੀ ਏਜ ਰਿਵੀਲ ਕਰ ਰਹੇ ਹੋ ਵੀ ਤੁਸੀਂ ਇੰਨੇ ਓਲਡ ਮੌਂਕ ਹੋ।
ਹੋਰ ਮੈਂ ਤਾਂ ਸਾਲੇ ਬਹੁਤ ਪੁਰਾਣਾ। ਜਦੋਂ ਫੌਜ ਚਪੇੜਾਂ ਨਾਲ ਲੜਦੀ ਸੀ।
ਜਦੋਂ ਫੌਜ ਚਪੇੜਾਂ ਨਾਲ ਲੜਦੇ ਸੀ, ਤੁਸੀਂ ਉਦੋਂ ਪੈਦਾ ਹੋਏ ਹੋ?
ਇਹਦਾ ਕਾਂ ਵੀ ਚਿੱਟੇ ਹੁੰਦੇ ਸੀ।
ਪਹਿਲਾਂ ਮੱਥਾ ਟੇਕਣ ਜਾਣਾ ਕਿ ਚਾਹ ਪੀਣੀ ਆ? ਚਲੋ, ਬਾਬਾ ਜੀ ਨੇ ਆਪ ਕਿਹਾ ਪਹਿਲਾਂ ਪੇਟ ਪੂਜਾ।
ਬਾਅਦ ਮੇਂ ਕੰਮ ਦੂਜਾ।
लगता है आज चाय का लंगर पीऊंगा।
ਇਹਨੂੰ ਬਾਥਰੂਮ ਆਇਆ ਸੀ।
ਜੋ ਬਾਥਰੂਮ ਜਾਣਾ।
ਜਾ ਜਾ। ਇਹ ਨਹੀਂ ਕਿਤੇ ਸੁਧਰ ਸਕਦੇ।
ਟੱਬ ਟੁੱਬ ਇਕੱਠੇ ਕਰਕੇ ਸਰੋਵਰ ਚ ਧੋ ਕੇ ਪਾਣੀ ਭਰ ਕੇ ਲੈ ਕੇ ਜਾਣਾ। ਤੇ ਇੱਥੇ ਗੁਰਦੁਆਰਾ ਦੇਖੋ ਕਿੰਨਾ ਸੋਹਣਾ ਲੱਗਦਾ। ਵਾਹਿਗੁਰੂ ਸੱਚੇ ਪਾਤਸ਼ਾਹ। ਪਾਣੀ ਵੀ ਅੱਜ ਤਾਂ ਪੂਰਾ ਭਰਿਆ ਬੰਨਿਆ। ਪਹਿਲਾਂ ਪਾਣੀ ਜਿਹਾ ਲਵਾ ਕੇ ਪੈਰਾਂ ਨੂੰ ਸੁੰਨ ਜੇ ਕਰ ਲਈਏ, ਤਾਂ ਕਿਤੇ ਜਾ ਕੇ ਟੱਬ ਧੋ ਹੋਣਗੇ ਸਾਤੋਂ, ਨਹੀਂ ਕਿੱਥੇ ਧੋ ਹੋਣੇ ਨੇ।
ਇਹ ਮੇਰਾ ਫਰੈਂਡ ਆ, ਇਹ ਮੇਰਾ ਫਰੈਂਡ ਆ, ਇਹ ਮੇਰਾ ਫਰੈਂਡ ਆ। ਇਹਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ।
ਹੈਲੋ।
ਇਹ ਆ ਬਾਲਟੀ ਚੱਕਦਾ ਆ। ਆ ਦੇਖ, ਇਹ ਬਾਲਟੀ ਚੱਕਦਾ।
ਆਜੋ।
ਇਹ ਸਾਰਾ ਦਿਨ ਸ਼ਰਾਰਤਾਂ ਕਰਦਾ ਰਹਿੰਦਾ ਆ।
ਇਹ ਤਾਂ ਵਿਹਲਾ ਹੀ, ਚਲੋ ਆਪਾਂ ਤਾਂ ਸੇਵਾ ਸ਼ੁਰੂ ਕਰੀਏ, ਭਰ ਕੇ ਬਾਲਟੀਆਂ ਧੋਈਏ।
ਕਰਦਾ ਰਹਿੰਦਾ ਆ।
ਤੂੰ ਔਕਣੇ ਇਕੱਠਾ ਕਰਤਾ।
ਇਹ ਸਾਰਾ ਦਿਨ ਸ਼ਰਾਰਤਾਂ ਕਰਦਾ ਰਹਿੰਦਾ।
ਤੁਸੀਂ ਕੰਮ ਲੱਗੋ, ਟੱਬ ਧੋ।
ਤੇਗ ਬਹਾਦਰ ਸੀ ਕਿਰਿਆ ਕਰੇ ਨਾ ਕਿਨ ਹੋਆ। ਐਸੇ ਦੀਨ ਦਇਆਲ ਪਾਤਸ਼ਾਹ ਧਰਮ ਰਖਿਆ ਕਾ ਪਰ ਉਪਕਾਰੇ ਸਤਿਗੁਰੂ। ਸਤਿਗੁਰੂ ਜੀ ਪਾਵਨ ਅਸਥਾਨ ਗੁਰਦੁਆਰਾ ਸ੍ਰੀ ਗੁਰੂ ਸਾਹਿਬ ਵਿਖੇ ਦੋ ਰੋਜ਼ਾ ਗੁਰਮਤਿ ਸਮਾਗਮ।
ਮਾਰਦੇ ਸਾਰੇ ਚੰਗੀ ਤਰ੍ਹਾਂ।
ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰੋ ਤਾਰ।
ਸਾਡੀ ਟੱਬਾਂ ਦੀ ਸੇਵਾ ਖਤਮ ਹੋਈ, ਹੁਣ ਰਹਿ ਗਈ ਇਹਨਾਂ ਦੀ।
ਮਾਤਾ ਠਾਕੁਰ ਮੋਰਾ।
ਆਪਾਂ ਹੋ ਗਏ ਵਿਹਲੇ, ਇਹਨਾਂ ਦੀ ਸੇਵਾ ਰਹਿ ਗਈ। ਆ ਟੀਚਰਾਂ ਕਰਦਾ ਹੋਇਆ ਬਾਬਾ।
ਊਹਾ ਤੁਹਾਰ ਧੋਰਾ।
ਲੈ। ਗੁਰਦੁਆਰੇ ਵੀ
ਰਹਾਉ।
ਆ ਇਕੱਲਾ ਹੀ ਲੱਗਿਆ ਹੋਇਆ।
ਕੀਤੇ ਕੋ ਮੇਰਾ।
ਆਹ ਕਲਾਸ ਦਾ ਉਹ ਇਲਤੀ ਜਵਾਕ ਹੈ ਜਿਹਨੂੰ ਪਾਠ ਕਰਦੇ ਹੋਏ ਵੀ ਨਹੀਂ ਟੇਕ ਹੈਗੀ ਆਹ ਵਾਲੇ ਨੂੰ। ਦੇਖਿਓ। ਟੇਕੇ ਖੜ ਗਿਆ ਇਹਦਾ।
ਬਾਈ, ਦੂਜੀ ਸੇਵਾ ਤਾਂ ਸ਼ੁਰੂ ਹੋ ਗਈ, ਸਾਰੇ ਮੈਟ ਵਿਛਾ ਕੇ ਕਿਉਂ ਜਾਈ ਜਾਂਦੇ ਨੇ?
ਕੋਈ ਨਹੀਂ, ਆਪ
ਇਹ ਆਪਣੇ ਲਈ ਛੱਡ ਕੇ ਗਏ ਨੇ। ਲਿਆ ਵੀਰੇ, ਇੱਕ ਹੋਰ ਝਾੜੂ ਦੇ।
ਝਾੜੂ ਦੇ ਵੀਰੇ ਨੂੰ।
ਜੀ।
ਛੋਟਾ।
ਜਿਹੜਾ ਹੈਗਾ ਉਹਦਾ ਭੱਜ ਗਿਆ, ਭਜਾਤਾ ਇਹਨਾਂ ਨੇ।
ਆਪਣੀ ਪਾਲਕੀ ਸਾਹਿਬ ਵਾਲੀ ਸੇਵਾ ਵੀ ਖਤਮ ਹੋਈ ਤੇ ਸਰੋਵਰ ਚੋਂ ਹੁਣ ਜਿਹੜੇ ਪਾਣੀ ਭਰ ਕੇ ਦੂਜੀ ਸੇਵਾ ਲਈ ਲੈ ਕੇ ਜਾ ਰਹੇ ਨੇ, ਉੱਧਰ ਧੋ ਰਹੇ ਨੇ, ਅੰਦਰੋਂ ਧੋਤਾ ਗਿਆ, ਮੈਟ ਵਿਛਾ ਰਹੇ ਨੇ। ਤੇ ਚਲੋ ਜੀ, ਅਸੀਂ ਚੱਲੇ, ਸਾਡੀ ਸੇਵਾ ਖਤਮ। ਵਾਹਿਗੁਰੂ। ਚਲੋ ਜੀ, ਹੁਣ ਚੱਲੇ। ਇਹ ਹਜੇ ਵੀ ਲੱਗੇ ਹੋਏ ਨੇ ਬਾਹਰ।
ਲੇਟ ਸ਼ੁਰੂ ਕੀਤੀ ਨਾ।
ਵਾਹਿਗੁਰੂ ਸੱਚੇ ਪਾਤਸ਼ਾਹ। ਸੇਵਾ ਕਰਕੇ ਪੂਰੀ ਜੀ, ਹੁਣ ਅਸੀਂ ਚੱਲੇ ਸੀ ਘਰ ਨੂੰ। ਤੇ ਅੱਜ ਦਾ ਵਲੌਗ ਇੰਨਾ ਕੁ। ਸਾਰੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਵੀ ਕਰ ਲਿਆ ਕਰੋ, ਸਾਡੇ ਲਈ ਸਾਰਾ ਕੁਝ ਬਹੁਤ ਇੰਪੋਰਟੈਂਟ ਆ। ਧੰਨਵਾਦ। ਬਾਕੀ ਤੁਹਾਨੂੰ ਮਿਲਦੇ ਆ ਘਰੇ ਜਾ ਕੇ ਜੇ ਲੱਗਿਆ, ਨਹੀਂ ਤਾਂ ਇੱਥੇ ਵਲੌਗ ਐਂਡ ਆ। Thank you ਸਭ ਦਾ। ਚਲੋ ਚੱਲੀਏ।